ਆਇਓ, ਮੈਂ ਗੱਲ ਕਰ ਰਹੀ ਹਾਂ ਸਿਮਰਨ ਮਹੰਤ ਪਟਿਆਲਾ। ਮੈਂ ਮੌਕਾ ਦਿਖਾਣ ਆਈ ਹਾਂ ਪੁਲਿਸ ਨੂੰ, ਇਹ 8 ਨੰਬਰ ਗਲੀ ਦੇ ਵਿੱਚ ਹੈ। ਠੀਕ ਹੈ, ਇੱਥੇ ਆਹ ਘਰ ਦੇ ਬਾਹਰ ਗੋਲੀ ਚੱਲੀ ਹੈ। ਮਾਇਓ, ਮੇਰੇ ਤੇ ਸ਼ੈਲੀ ਗੁੰਡਾਗਰਦੀ ਕਰਵਾ ਰਿਹਾ ਔਰ ਉਹਦੇ ਚੇਲੇ। ਆਹ ਦੇਖੋ, ਗੋਲੀ ਮਿਲੀ, ਪੁਲਿਸ ਨੇ ਆਪਣੇ ਕਬਜ਼ੇ 'ਚ ਗੋਲੀ ਲੈ ਲਿੱਤੀ ਹੈਗੀ ਹੈ। ਦੇਖੋ, ਵੀਡੀਓ ਬਣਾ ਬੇਟਾ, ਪੁਲਿਸ ਵਾਲਿਆਂ ਦੀ ਕਬਜ਼ੇ ਦੇ ਵਿੱਚ ਗੋਲੀ ਲੈ ਲਈ। ਇੱਧਰ ਆ, ਇੱਧਰ ਆ ਬੇਟਾ।
ਸਾਨੂੰ ਜਾਨ जान से मारने की कोशिश की है।
ਆਹ ਦੇਖੋ, ਆਹ ਮਕਾਨ ਦੇ ਬਾਹਰ। ਆਹ ਦੇਖੋ, ਗੁਰੂ ਨਾਨਕ ਨਗਰ ਦੇ ਵਿੱਚ ਇਸ ਮਕਾਨ ਦੇ ਬਾਹਰ ਮੇਰੇ ਤੇ ਗੋਲੀ ਚੱਲੀ ਹੈ ਔਰ ਇੱਥੇ ਕੈਮਰੇ ਵੀ ਲੱਗੇ ਹੋਏ ਨੇ, ਕੈਮਰੇ ਦੇ ਵਿੱਚ ਸੀਸੀਟੀਵੀ।
आ देख। हाँ।
ਪੁਲਿਸ ਨੂੰ ਮੇਰੀ ਬੇਨਤੀ ਹੈ, ਇੱਥੋਂ ਸੀਸੀਟੀਵੀ ਉਹ ਕਰਵਾਇਆ ਜਾਵੇ।
हमें इंसाफ दिलाया जाए। हाँ। हाँ। जान से मार
हमारी जान को खतरा है मियाँ।
हमारे को जान से मारने की कोशिश की है।
ਸਰ, ਇੱਕ ਮਾਮਲਾ ਆਇਆ ਗੋਲੀ ਚੱਲਣ ਦਾ, ਕਿੰਨਰ ਸਮਾਜ ਨੇ ਆਰੋਪ ਲਗਾਇਆ ਕੁਝ ਲੋਕਾਂ ਦੇ ਉੱਤੇ, ਤੇ ਕੀ ਕਾਰਵਾਈ ਹੋਈ?
ਉਹਦੇ ਸਾਨੂੰ ਰਾਤ ਉਹਨਾਂ ਨੇ 8, 8:30 ਵਜੇ ਸਾਡੇ ਕੋਲ ਆਏ ਸੀ, ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ, ਮੌਕਾ ਵਿਜ਼ਿਟ ਕੀਤਾ ਹੈ, ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ। ਕਾਰ ਵਗੈਰਾ ਜਿਹੜੀ ਜਿੱਤੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ, ਉਹ ਮੋਟਰਸਾਈਕਲ ਆਇਡੈਂਟੀਫਾਈ ਹੋਏ ਜਾਂ ਬੰਦੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ।
ਇਹ ਕੁਝ ਲੋਕਾਂ ਦਾ ਨਾਮ ਵੀ ਲੈ ਰਹੇ ਨੇ ਜੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਇਸ ਦਾ ਹਿੱਸਾ ਬਣਾ ਲਿਆ ਗਿਆ ਹੈ ਜਾਂ ਹਿੱਸਾ ਬਣਾ ਲਿਆ?
ਨਹੀਂ, ਇਹ ਸ਼ੱਕ ਜ਼ਾਹਰ ਕਰਦੇ। ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰਾਂਗੇ।
ਪਰ ਸਰ, ਇੱਕ ਗੱਲ ਹੈ ਜੀ ਕਿ ਇਹ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ ਕੀ?
ਬਿਲਕੁਲ ਹੁੰਦੀ ਹੈ ਜੀ, ਪੈਟਰੋਲਿੰਗ ਤਾਂ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪੈਟਰੋਲਿੰਗ ਹੁੰਦੀ ਹੈ, ਮੈਂ ਖੁਦ ਪੈਟਰੋਲ
ਕਿੰਨੀ ਕੁ ਗੋਲੀਆਂ ਚੱਲੀਆਂ, ਫਾਇਰਿੰਗ ਕਿੰਨੀ ਕੁ ਹੋਈ?
ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ
ਸਰ, ਇਹਨਾਂ ਨੇ ਕਿ 166 ਨੰਬਰ FIR ਪਹਿਲਾਂ ਵੀ ਦਰਜ ਹੋਈ ਸੀ, ਉਹਦੇ 'ਚ ਵੀ ਬੰਦੇ ਅਰੈਸਟ ਨਹੀਂ ਹੋਏ।
ਹਾਂ। ਮੈਂ ਹਾਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ ਮੈਂ। ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ, ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ।
ਜਿਨ੍ਹਾਂ ਦੇ ਨਾਮ ਲਿੱਤੇ ਗਏ, ਉਹਨਾਂ ਨੂੰ ਬੁਲਾਇਆ ਜਾਏਗਾ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ ਹਾਂ।
ਸਰ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ, ਇਹ ਦੂਸਰਾ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲੁਕ ਹੈ ਜੀ ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਇਸ 'ਚ?
ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ, ਉਹ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਗੈਂਗਵਾਰ ਦਾ ਹਿੱਸਾ ਵੀ ਹੋ ਸਕਦੀ ਹੈ?
ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ, ਇਹ ਮੁੱਢਲੀ ਜਿਹੜੀ ਹੈਗੀ ਪੜਤਾਲ ਕਰ ਲਈਏ, ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਅਸੀਂ। ਉਹਦੇ ਸਾਨੂੰ ਰਾਤ ਉਹਨਾਂ ਨੇ 8, 8:30 ਵਜੇ ਸਾਡੇ ਕੋਲ ਆਏ ਸੀ, ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ, ਮੌਕਾ ਵਿਜ਼ਿਟ ਕੀਤਾ ਹੈ, ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ।
ਕਾਰ ਵਗੈਰਾ ਜਿਹੜੀ ਜਿੱਤੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ, ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ, ਉਹ ਮੋਟਰਸਾਈਕਲ ਆਇਡੈਂਟੀਫਾਈ ਹੋਏ ਜਾਂ ਬੰਦੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ।
ਇਹ ਕੁਝ ਲੋਕਾਂ ਦਾ ਨਾਮ ਵੀ ਲੈ ਰਹੇ ਨੇ ਜੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਇਸ ਦਾ ਹਿੱਸਾ ਬਣਾ ਲਿਆ ਗਿਆ ਹੈ ਜਾਂ ਹਿੱਸਾ ਬਣਾ ਲਿਆ?
ਨਹੀਂ, ਇਹ ਸ਼ੱਕ ਜ਼ਾਹਰ ਕਰਦੇ। ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰਾਂਗੇ।
ਪਰ ਸਰ, ਇੱਕ ਗੱਲ ਹੈ ਜੀ ਕਿ ਇਹ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ? ਕੀ
ਬਿਲਕੁਲ ਹੁੰਦੀ ਹੈ ਜੀ। ਪੈਟਰੋਲਿੰਗ ਤਾਂ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪੈਟਰੋਲਿੰਗ ਹੁੰਦੀ ਹੈ, ਮੈਂ ਖੁਦ ਪੈਟਰੋਲ
ਕਿੰਨੀ ਕੁ ਗੋਲੀਆਂ ਚੱਲੀਆਂ, ਫਾਇਰਿੰਗ ਕਿੰਨੀ ਕੁ ਹੋਈ?
ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ
ਸਰ, ਇਹਨਾਂ ਨੇ ਕਿ 166 ਨੰਬਰ FIR ਪਹਿਲਾਂ ਵੀ ਦਰਜ ਹੋਈ ਸੀ ਵੀ ਉਹਦੇ 'ਚ ਵੀ ਬੰਦੇ ਅਰੈਸਟ ਨਹੀਂ ਹੋਏ।
ਹਾਂ। ਮੈਂ ਹਾਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ ਮੈਂ। ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ, ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ।
ਜਿਨ੍ਹਾਂ ਦੇ ਨਾਮ ਲਿੱਤੇ ਗਏ, ਉਹਨਾਂ ਨੂੰ ਬੁਲਾਇਆ ਜਾਏਗਾ ਉਹਨਾਂ ਦਾ?
ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਕੁਝ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ
ਸਰ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ, ਇਹ ਦੂਸਰਾ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲੁਕ ਹੈ ਜੀ, ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਇਸ 'ਚ?
ਹਾਂ। ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ, ਉਹ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਗੈਂਗਵਾਰ ਦਾ ਹਿੱਸਾ ਵੀ ਹੋ ਸਕਦੀ ਹੈ?
ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ, ਇਹ ਮੁੱਢਲੀ ਜਿਹੜੀ ਹੈਗੀ ਹੈ ਪੜਤਾਲ ਕਰ ਲਈਏ, ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਅਸੀਂ। ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ, ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ। ਕਾਰ ਵਗੈਰਾ ਜਿਹੜੀ ਜਿੱਤੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ, ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ, ਉਹ ਮੋਟਰਸਾਈਕਲ ਆਇਡੈਂਟੀਫਾਈ ਹੋਏ ਜਾਂ ਬੰਦੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ।
ਇਹ ਕੁਝ ਲੋਕਾਂ ਦਾ ਨਾਮ ਵੀ ਲੈ ਰਹੇ ਨੇ ਜੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਇਸ ਦਾ ਹਿੱਸਾ ਬਣਾ ਲਿਆ ਗਿਆ ਹੈ ਜਾਂ ਹਿੱਸਾ ਬਣਾ ਲਿਆ?
ਨਹੀਂ, ਇਹ ਸ਼ੱਕ ਜ਼ਾਹਰ ਕਰਦੇ। ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰਾਂਗੇ।
ਪਰ ਸਰ, ਇੱਕ ਗੱਲ ਹੈ ਜੀ ਕਿ ਇਹ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ? ਕੀ
ਬਿਲਕੁਲ ਹੁੰਦੀ ਹੈ ਜੀ। ਪੈਟਰੋਲਿੰਗ ਤਾਂ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪੈਟਰੋਲਿੰਗ ਹੁੰਦੀ ਹੈ, ਮੈਂ ਖੁਦ ਪੈਟਰੋਲ
ਕਿੰਨੀ ਕੁ ਗੋਲੀਆਂ ਚੱਲੀਆਂ, ਫਾਇਰਿੰਗ ਕਿੰਨੀ ਕੁ ਹੋਈ?
ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਸਰ, ਇਹਨਾਂ ਨੇ ਕਿ 166 ਨੰਬਰ FIR ਪਹਿਲਾਂ ਵੀ ਦਰਜ ਹੋਈ ਸੀ ਵੀ ਉਹਦੇ 'ਚ ਵੀ ਬੰਦੇ ਅਰੈਸਟ ਨਹੀਂ ਹੋਏ।
ਮੈਂ ਹਾਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ। ਮੈਂ ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ।
ਜਿਨ੍ਹਾਂ ਦੇ ਨਾਮ ਲਿੱਤੇ ਗਏ ਉਹਨਾਂ ਨੂੰ ਬੁਲਾਇਆ ਜਾਏਗਾ ਉਹਨਾਂ ਦਾ?
ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ
ਸਰ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ, ਇਹ ਦੂਸਰਾ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲੁਕ ਹੈ ਜੀ ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਇਸ 'ਚ?
ਹਾਂ। ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ ਉਹ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਗੈਂਗਵਾਰ ਦਾ ਹਿੱਸਾ ਵੀ ਹੋ ਸਕਦੀ ਹੈ?
ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ, ਇਹ ਮੁੱਢਲੀ ਜਿਹੜੀ ਹੈਗੀ ਹੈ ਪੜਤਾਲ ਕਰ ਲਈਏ।
ਇੱਕ ਮਾਮਲਾ ਆਇਆ ਹੈ ਗੋਲੀ ਚੱਲਣ ਦਾ, ਕਿੰਨਰ ਸਮਾਜ ਨੇ ਆਰੋਪ ਲਗਾਇਆ ਕੁਝ ਲੋਕਾਂ ਦੇ ਉੱਤੇ, ਤੇ ਕੀ ਕਾਰਵਾਈ ਹੋਈ?
ਉਹਦੇ ਸਾਨੂੰ ਰਾਤ ਉਹਨਾਂ ਨੇ 8, 8:30 ਵਜੇ ਸਾਡੇ ਕੋਲ ਆਏ ਸੀ, ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ। ਮੌਕਾ ਵਿਜ਼ਿਟ ਕੀਤਾ ਹੈ, ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ। ਕਾਰ ਵਗੈਰਾ ਜਿਹੜੀ ਜਿੱਥੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ, ਉਹ ਮੋਟਰਸਾਈਕਲ ਆਇਡੈਂਟੀਫਾਈ ਹੋਏ ਜਾਂ ਬੰਦੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ।
ਇਹ ਕੁਝ ਲੋਕਾਂ ਦਾ ਨਾਮ ਵੀ ਲੈ ਰਹੇ ਨੇ ਜੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਇਸ ਦਾ ਹਿੱਸਾ ਬਣਾ ਲਿਆ ਗਿਆ ਹੈ ਜਾਂ ਹਿੱਸਾ ਬਣਾ ਲਿਆ?
ਨਹੀਂ, ਇਹ ਸ਼ੱਕ ਜ਼ਾਹਰ ਕਰਦੇ। ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰਾਂਗੇ।
ਪਰ ਸਰ, ਇੱਕ ਗੱਲ ਹੈ ਜੀ ਕਿ ਇਹ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ? ਕੀ
ਬਿਲਕੁਲ ਹੁੰਦੀ ਹੈ ਜੀ। ਪੈਟਰੋਲਿੰਗ ਤਾਂ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪੈਟਰੋਲਿੰਗ ਹੁੰਦੀ ਹੈ, ਮੈਂ ਖੁਦ ਪੈਟਰੋਲ
ਕਿੰਨੀ ਕੁ ਗੋਲੀਆਂ ਚੱਲੀਆਂ, ਫਾਇਰਿੰਗ ਕਿੰਨੀ ਕੁ ਹੋਈ?
ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ
ਸਰ, ਇਹਨਾਂ ਨੇ ਕਿਹਾ 166 ਨੰਬਰ FIR ਪਹਿਲਾਂ ਵੀ ਦਰਜ ਹੋਈ ਸੀ ਵੀ ਉਹਦੇ 'ਚ ਵੀ ਬੰਦੇ ਅਰੈਸਟ ਨਹੀਂ ਹੋਏ।
ਹਾਂ। ਮੈਂ ਹਾਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ। ਮੈਂ ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ।
ਜਿਨ੍ਹਾਂ ਦੇ ਨਾਮ ਲਿੱਤੇ ਗਏ ਉਹਨਾਂ ਨੂੰ ਬੁਲਾਇਆ ਜਾਏਗਾ ਉਹਨਾਂ ਦਾ?
ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ
ਸਰ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ, ਇਹ ਦੂਸਰਾ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲੁਕ ਹੈ ਜੀ ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਇਸ 'ਚ?
ਹਾਂ। ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ ਉਹ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਗੈਂਗਵਾਰ ਦਾ ਹਿੱਸਾ ਵੀ ਹੋ ਸਕਦੀ ਹੈ?
ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ, ਇਹ ਮੁੱਢਲੀ ਜਿਹੜੀ ਹੈਗੀ ਹੈ ਪੜਤਾਲ ਕਰ ਲਈਏ, ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਅਸੀਂ।